ਗੁਰੂ ਸਾਹਿਬ ਕਹਿੰਦੇ ਨੇ, ਜੋ ਸੁਖ ਕੋ ਚਾਹੋ ਸਦਾ ਸਰਨ ਰਾਮ ਕੀ ਲੇ। ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਇਹ ਮਨੁੱਖਾ ਦੇਹੀ ਬੜੀ ਕੀਮਤੀ ਹੈ। ਜੇ ਚਾਹੁੰਨਾ ਏ ਕਿ ਇਸ ਦੇਹੀ ਦੇ ਵਿੱਚ ਸੁੱਖ ਮਿਲਣ ਤੇ ਗੁਰੂ ਦੀ ਸ਼ਰਨ ਦੇ ਵਿੱਚ ਪੈ ਜਾ। ਇਹ ਗੁਰੂ ਦੀ ਸ਼ਰਨ ਦਾ ਕਮਾਲ ਹੈ। ਇੱਥੇ ਬੜੇ ਬੜੇ ਪਾਪੀ ਤਰ ਗਏ। ਅਸੀਂ ਬਚਨ ਪੜ੍ਹਦੇ ਹਾਂ, ਭਗਤ ਨਾਮਦੇਵ ਜੀ ਆਖਦੇ ਨੇ, ਦੇਵਾ ਪਾਹਨ ਤਾਰੀਅਲੇ, ਪੱਥਰ ਤਰ ਗਏ। ਇਹ ਕਿਹਾ ਜਾਂਦਾ ਏ ਕਿ ਜਦੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਪੁਲ ਬਣਾਇਆ ਤੇ ਉਸ ਪੁਲ ਦੇ ਅੰਦਰ ਪੱਥਰ ਪਾ ਰਹੇ ਸਨ, ਉਹ ਪੱਥਰ ਸਾਰੇ ਡੁੱਬਦੇ ਜਾ ਰਹੇ ਸਨ। ਫਿਰ ਉਹਨਾਂ ਪੱਥਰਾਂ ਦੇ ਉੱਤੇ ਭਗਵਾਨ ਦਾ ਨਾਮ ਲਿਖ ਦਿੱਤਾ ਗਿਆ ਤੇ ਜਦੋਂ ਰੱਬ ਦਾ ਨਾਮ ਲਿਖ ਦਿੱਤਾ ਗਿਆ ਤੇ ਉਹਨਾਂ ਨੇ ਦੇਖਿਆ ਕਿ ਪੱਥਰ ਤਰਨ ਲੱਗ ਗਏ। ਭਗਤ ਨਾਮਦੇਵ ਜੀ ਆਖਦੇ ਨੇ ਕਿ ਵਾਹਿਗੁਰੂ, ਜੇਕਰ ਪੱਥਰਾਂ ਦੇ ਉੱਤੇ ਨਾਮ ਲਿਖ ਦਿੱਤਾ ਜਾਵੇ ਤੇ ਉਹ ਪੱਥਰ ਤਰਦੇ ਨੇ, ਪਰ ਜਿਸ ਇਨਸਾਨ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਤੂੰ ਆਪ ਵਸ ਜਾਵੇਂ ਤੇ ਉਹ ਮਨੁੱਖ ਕਿਉਂ ਨਹੀਂ ਤਰਨਗੇ? ਤਰਨਗੇ ਨਾ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਪਿੰਗਲ ਪਰਬਤ ਪਾਰ ਪਰੇ। ਪਿੰਗਲ ਦੇ ਅਰਥ ਸਮਝਦੇ ਹੋਵਾਂਗੇ, ਪਿੰਗਲਾ। ਜਿਹੜਾ ਪਿੰਗਲਾ ਹੈ ਉਹ ਪਰਬਤ ਪਾਰ ਕਰ ਜਾਂਦਾ ਹੈ, ਜਿਹੜਾ ਦੋ ਕਦਮ ਨਹੀਂ ਚੱਲ ਸਕਦਾ। ਪਿੰਗਲਾ ਹੈ, ਉਹਦੇ ਪੈਰ ਕੰਮ ਨਹੀਂ ਕਰਦੇ, ਹੱਥ ਕੰਮ ਨਹੀਂ ਕਰਦੇ, ਤੇ ਮਹਾਰਾਜ ਜੀ ਚੜ੍ਹਾ ਕਿੱਥੇ ਰਹੇ ਨੇ? ਪਰਬਤ ਚੜ੍ਹਾ ਨਹੀਂ ਰਹੇ, ਪਾਰ ਲੰਘਾਉਂਦੇ ਪਏ ਨੇ। ਸੱਚੇ ਸਤਿਗੁਰ ਦੀ ਬਾਣੀ ਦਾ ਕਰਾਮਾਤ ਦੇਖੋ, ਸਾਹਿਬ ਸੱਚੇ ਸਤਿਗੁਰ ਜੀ ਦੀ ਚੜ੍ਹਦੀ ਕਲਾ ਪ੍ਰਤੀਕ ਦੇਖੋ। ਮਹਾਰਾਜ ਜੀ ਨੇ ਇਹ ਨਹੀਂ ਕਿਹਾ ਕਿ ਪਿੰਗਲਾ ਪਰਬਤ ਚੜ੍ਹ ਗਿਆ। ਮਹਾਰਾਜ ਜੀ ਨੇ ਪਰਬਤ ਨਹੀਂ ਚੜ੍ਹਾਇਆ, ਪਰਬਤ ਤੋਂ ਪਾਰ ਲੰਘਾ ਦਿੱਤਾ। ਗੁਰੂ ਪਾਰ ਹੀ ਲੰਘਾਉਂਦਾ ਕਿ ਅਸੀਂ ਸਾਰੇ ਪਿੰਗਲੇ ਹਾਂ ਸੋਚ ਕਰਕੇ। ਉਦਾਂ ਨਹੀਂ, ਉਦਾਂ ਦੇ ਸਾਰੇ ਵਧੀਆ ਨੇ, ਮਾਲਕ ਵਧੀਆ ਰੱਖਣ ਸਾਨੂੰ। ਅਸੀਂ ਸੋਚ ਕਰਕੇ ਪਿੰਗਲੇ ਹਾਂ। ਸਾਡੀ ਸੋਚ ਬੜੀ ਥੋੜ੍ਹੀ ਹੈ, ਇਤਨੀ ਥੋੜ੍ਹੀ ਸੋਚ ਹੈ, ਉਹ ਇਤਨੀ ਥੋੜ੍ਹੀ ਸੋਚ ਹੈ, ਅਸੀਂ ਗੁਰੂ ਦੇ ਲਈ ਕੁਝ ਵੀ ਨਹੀਂ ਕਰ ਸਕਦੇ। ਗੁਰੂ ਦੇ ਲਈ ਤੇ ਛੱਡੋ, ਸੰਗਤ ਤੇ ਬੰਦੇ ਨੇ ਆਪਣੇ ਲਈ ਕਰਨੀ ਹੁੰਦੀ ਹੈ, ਉਹ ਵੀ ਨਹੀਂ ਬੰਦਾ ਕਰ ਸਕਦਾ।
ਸਾਡੀ ਸੋਚ ਜਿਹੜੀ ਪਿੰਗਲੇ ਦੀ ਗੱਲ ਕੀਤੀ ਹੈ ਨਾ ਮੇਰੇ ਮਾਲਕ ਨੇ, ਇਹ ਸਾਡੀ ਸੋਚ ਹੈ। ਸਾਡੀ ਸੋਚ ਇਤਨੀ ਜ਼ਿਆਦਾ ਕਹਿ ਦਈਏ ਕਿ ਨੈਰੋ ਹੋ ਗਈ ਹੈ, ਸੁੰਗੜ ਕੇ ਰਹਿ ਗਈ ਹੈ ਕਿ ਅਸੀਂ ਆਪਣਾ ਵੀ ਭਲਾ ਨਹੀਂ ਕਰ ਸਕਦੇ। ਪਿੰਗਲਾ ਆਪਣਾ ਭਲਾ ਕਿੱਥੋਂ ਕਰ ਸਕਦਾ ਹੈ? ਦੇਖਿਆ ਨਾ, ਤੇ ਬੈਠਾ ਰਹਿੰਦਾ ਹੈ ਕਿਸੇ ਦੇ ਆਸਰੇ ਦੇ ਉੱਤੇ। ਅਸੀਂ ਵੀ ਕਿਸੇ ਦੇ ਆਸਰੇ ਦੇ ਉੱਤੇ ਬੈਠੇ ਹੋਏ ਤੇ ਵਾਹਿਗੁਰੂ ਕਿਰਪਾ ਕਰਨ ਤੇ ਜੇ ਤੇ ਇਹ ਆਸਰਾ ਗੁਰੂ ਦਾ ਹੋਵੇ ਨਾ, ਫਿਰ ਕੋਈ ਚਿੰਤਾ ਨਹੀਂ। ਬਸ ਚੇਤਾ ਰੱਖਿਓ, ਆਸਰਾ ਗੁਰੂ ਦਾ ਹੀ ਲੈਣਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਗੁਰੂ ਸਾਹਿਬ ਕਹਿੰਦੇ ਨੇ ਪਿੰਗਲ ਪਰਬਤ ਪਾਰ ਪਰੇ। ਇੱਥੇ ਪਿੰਗਲਾ ਜਿਹਦੀ ਮੱਤ ਧਰਮ ਦੇ ਰਸਤੇ ਦੇ ਉੱਤੇ ਦੋ ਕਦਮ ਨਹੀਂ ਤੁਰ ਸਕਦੀ, ਉਹ ਭਵ ਸਾਗਰ ਨੂੰ ਪਾਰ ਕਰ ਜਾਂਦਾ ਹੈ, ਪਰਬਤਾਂ ਨੂੰ ਪਾਰ ਕਰ ਜਾਂਦਾ। ਭਾਵ ਉਹ ਚੀਜ਼ਾਂ ਜਿਹੜੀਆਂ ਇੰਪੋਸੀਬਲ ਨੇ, ਹੋ ਹੀ ਨਹੀਂ ਸਕਦੀਆਂ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਰਾਇਆ ਨਾ ਪਿੰਗਲੇ ਨੂੰ ਪਰਬਤ ਪਾਰ। ਭਾਈ ਬਚਿੱਤਰ ਸਿੰਘ ਸਾਹਿਬ ਸੱਚੇ ਸਤਿਗੁਰੂ ਜੀ ਦੇ ਕੋਲ ਮਹਾਰਾਜ ਜੀ ਨੇ ਆਖਿਆ ਕਿ ਹਾਥੀ, ਉਸ ਹਾਥੀ ਨੂੰ ਮਾਰਨਾ ਹੈ। ਕਹਿਣ ਲੱਗੇ ਮਹਾਰਾਜ ਮੈਂ ਤੇ ਨਹੀਂ ਮਾਰ ਸਕਦਾ, ਪਰ ਤੂੰ ਥਾਪੜਾ ਦੇਂਗਾ ਫੇਰ ਆਪਾਂ ਬਖਸ਼ਾਂਗੇ ਨਹੀਂ। ਸੱਚੇ ਸਤਿਗੁਰੂ ਜੀ ਨੇ ਥਾਪੜਾ ਦਿੱਤਾ ਤੇ ਦੂਜੇ ਪਾਸੇ ਦੁਨੀ ਚੰਦ ਸੀ, ਖਾ ਖਾ ਕੇ ਰੋਟੀਆਂ ਸਰੀਰ ਬਹੁਤ ਵਧਾਇਆ ਸੀ, ਕੱਦ ਬੜਾ ਉੱਚਾ ਸੀ, ਕੱਦ ਬੜਾ ਉੱਚਾ ਲੰਮਾ ਸੀ, ਲਾਂਗਰੀ ਸੀ ਗੁਰੂ ਘਰ ਦਾ। ਸਭ ਕੁਝ ਖਾਣ ਪੀਣ ਦਾ ਸਮਾਨ ਉਹਦੇ ਵਾਸਤੇ, ਪਰ ਜਦੋਂ ਗੁਰੂ ਨੇ ਪਰਖ ਪਾ ਦਿੱਤੀ ਤੇ ਉਹਦੀ ਅੰਦਰ ਦੀ ਸੁਰਤ ਘਬਰਾ ਗਈ, ਡਰ ਗਈ, ਭੱਜ ਗਿਆ। ਇੱਕ ਵਾਰ ਵੀ ਨਾ ਸੋਚਿਆ ਕਿ ਜਿਸ ਗੁਰੂ ਨੇ ਇਹ ਬਚਨ ਆਖੇ ਨੇ, ਉਹ ਗੁਰੂ ਹੀ ਸਾਨੂੰ ਪਾਰ ਲੰਘਾਵੇਗਾ। ਯਕੀਨ ਨਹੀਂ ਸੀ, ਭਰੋਸਾ ਨਹੀਂ ਸੀ, ਅਕੀਦਾ ਨਹੀਂ ਸੀ। ਜੇ ਯਕੀਨ ਹੁੰਦਾ, ਅਕੀਦਾ ਹੁੰਦਾ ਤੇ ਦੁਨੀ ਚੰਦ ਨੇ ਹਾਥੀ ਨੂੰ ਮਾਰ ਦੇਣਾ ਸੀ, ਪਰ ਨਹੀਂ। ਸਾਹਿਬ ਹੱਥ ਵਡਿਆਈਆਂ, ਇਹ ਬਖਸ਼ਿਸ਼ਾਂ, ਇਹ ਰਹਿਮਤਾਂ, ਕਿਸ ਨੂੰ ਮਾਣ ਮਿਲੇਗਾ, ਕਿਸ ਨੂੰ ਅਪਮਾਨ ਮਿਲੇਗਾ।
ਕਿਸ ਦੀ ਜੈ ਜੈਕਾਰ ਹੋਵੇਗੀ, ਕਿਸ ਦਾ ਤਤਕਾਰ ਹੋਵੇਗਾ, ਇਹ ਫੈਸਲਾ ਮੇਰੇ ਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ ਹੈ, ਇਹ ਕਿਸੇ ਦੇ ਹੱਥ ਨਹੀਂ। ਜੇ ਕਿਸੇ ਦੇ ਹੱਥ ਹੁੰਦਾ, ਜੇ ਉਹਨਾਂ ਨੂੰ ਪਤਾ ਹੁੰਦਾ ਦੁਨੀ ਚੰਦ ਨੂੰ ਕਿ ਗੁਰੂ ਸਮਰੱਥ ਹੈ, ਤੇ ਲੜ ਨਾ ਜਾਂਦਾ। ਉਹਨੂੰ ਪਤਾ ਹੀ ਕੱਖ ਨਹੀਂ ਸੀ। ਇਸੇ ਕਰਕੇ ਪਤਾ ਲਾਉਣ ਦੇ ਲਈ ਕਿ ਮੈਂ ਬਚਾਂਗਾ ਕਿਵੇਂ, ਫਿਰ ਉਹਨੂੰ ਪਤਾ ਲੱਗਾ ਕੰਧ ਟੱਪ ਜਾ, ਕਿਲਾ ਛੱਡ ਜਾ, ਬਚ ਜਾਵੇਂ। ਉਹ ਵਿਚਾਰਾ ਬਚ ਤੇ ਗਿਆ, ਕਲੰਕ ਲੱਗ ਗਿਆ, ਉਹਦੇ ਕੁਲ ਦੇ ਉੱਤੇ ਕਲੰਕ ਲੱਗ ਗਿਆ ਕਿ ਇਹ ਬੰਦਾ ਗੁਰੂ ਨੂੰ ਧੋਖਾ ਦੇ ਕੇ, ਗੁਰੂ ਤੋਂ ਬੇਮੁਖ ਹੋ ਕੇ ਭੱਜ ਕੇ ਆਇਆ। ਪਿੰਗੁਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ। ਖਲ ਕਹਿੰਦੇ ਨੇ ਮੂਰਖ ਨੂੰ। ਹੁਣ ਸਿਆਣੇ ਬੜੇ ਨੇ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਪੜੋ, ਮਹਾਰਾਜ ਜੀ ਤੇ ਆਪ ਕਹਿੰਦੇ ਨੇ ਬੜੇ ਸਿਆਣੇ ਨੇ ਇੱਥੇ ਲੋਕ। ਸਭ ਕੋ ਪੂਰਾ ਆਪੇ ਹੋਵੇ, ਘਟ ਨਾ ਕੋਈ ਆਖੈ। ਅੱਜ ਤੁਸੀਂ ਕਿਸੇ ਨੂੰ ਮੱਤ ਦੇ ਕੇ ਦੇਖ ਲਓ। ਮੈਨੂੰ ਗ੍ਰੰਥੀ ਸਿੰਘ ਨੇ ਦੱਸਿਆ, ਕਹਿਣ ਲੱਗੇ ਕਿ ਅਸੀਂ ਤਾਬਿਆ ਬੈਠੇ ਸਾਂ, ਚੋਰ ਕਰ ਰਹੇ। ਉਹ ਕਹਿੰਦੇ ਨੇ ਬਹਿ ਕੇ ਚੋਰ ਨਹੀਂ ਕਰਨੀ, ਜਿਹੜਾ ਚੋਰ ਸਾਹਿਬ ਹੈ ਉਹ ਬਹਿ ਕੇ ਨਹੀਂ ਕਰਨੀ, ਖੜੇ ਹੋ ਕੇ ਕਰੋ। ਕਹਿਣ ਲੱਗੇ, ਪੁੱਛਿਆ ਭਾਈ ਇਹਦਾ ਕੋਈ ਕਾਰਨ ਵੀ ਤੇ ਹੋਵੇਗਾ। ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਬੈਠੇ ਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਚੌਂਕੜਾ ਲਾ ਕੇ ਬੈਠੇ, ਇਸ ਕਰਕੇ ਸਾਨੂੰ ਖੜੇ ਹੋ ਕੇ। ਗੁਰੂ ਨਾਨਕ ਸਾਹਿਬ ਇੱਥੇ ਤੇ 34 35 ਮਹਾਂਪੁਰਖ ਬੈਠੇ ਨੇ, ਹਾਜ਼ਰ ਨਾਜ਼ਰ ਨੇ। ਅਸੀਂ ਕਿਰਪਾ ਕਰੀਏ ਆਪਣੀ ਮਰਿਆਦਾ ਨਾ ਤੋੜੀਏ, ਗੁਰੂ ਦੀ ਮਰਿਆਦਾ ਨੂੰ ਉਸੇ ਤਰ੍ਹਾਂ ਰਹਿਣ ਦਈਏ। ਸਾਹਿਬ ਸੱਚੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਖਲ ਚਤਰ ਬਕੀਤਾ। ਖਲ ਦੇ ਅਰਥ ਨੇ ਮੂਰਖ, ਮੂਰਖ ਬੰਦਾ ਜਿਸ ਨੂੰ ਕੁਝ ਪਤਾ ਨਹੀਂ, ਕੁਝ ਵੀ ਨਹੀਂ ਪਤਾ ਕਿ ਧਰਮ ਕੀ ਹੈ, ਧਰਮ ਦੀ ਮਰਿਆਦਾ ਕੀ ਹੈ, ਧਰਮ ਦੇ ਵਿੱਚ ਕਿਹੜੀ ਸਿਧਾਂਤ ਕੰਮ ਕਰਦੇ ਨੇ, ਪਰਮਾਤਮਾ ਇੱਕ ਹੈ, ਦੋ ਹੈ, ਕੁਝ ਨਹੀਂ ਪਤਾ ਉਸ ਨੂੰ। ਆਪਣੇ ਹਉਮੈ ਦੇ ਵਿੱਚ ਹੀ ਗਲਤਾਨ ਹੈ, ਆਪਣੇ ਹੀ ਜੀਵਨ ਦੇ ਵਿੱਚ ਗਲਤਾਨ ਹੋਇਆ ਪਿਆ, ਉਸ ਨੂੰ ਕੁਝ ਨਹੀਂ ਪਤਾ ਗੁਰੂ ਦੀ ਵਡਿਆਈ ਕੀ ਹੈ, ਗੁਰੂ ਦੀ ਮਹਿਮਾ ਕੀ ਹੈ, ਉਹ RAM ਨਾਮ ਦਾ ਲਾਭ ਕੁਝ ਵੀ ਨਹੀਂ ਪਤਾ। ਗੁਰੂ ਸਾਹਿਬ ਕਹਿੰਦੇ ਨੇ ਕਿਤੇ ਐਸਾ ਬੰਦਾ ਵੀ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਜਾਵੇ, ਮਾਲਕ ਉਹਨੂੰ ਵੀ ਸੁਮਤ ਦੇ ਦਿੰਦੇ ਨੇ।
ਦੁਨੀ ਚੰਦ ਸੱਚੇ ਸਤਿਗੁਰ ਜੀ ਦੇ ਘਰ ਆਇਆ। ਵਾਹਿਗੁਰੂ ਜੀ ਗੁਰੂ ਸਾਹਿਬ ਉਹਨਾਂ ਦੇ ਘਰ ਗਏ। ਮਹਾਰਾਜ ਜੀ ਨੇ ਸੂਈ ਦਿੱਤੀ, ਸੂਈ ਦੇ ਕੇ ਕਹਿਣ ਲੱਗੇ ਕਿ ਰੱਖ ਲਈ। ਐਡਾ ਹੰਕਾਰੀ ਸੀ, ਪਤਾ ਹੀ ਨਹੀਂ ਪਰਲੋਕ ਕੀ ਹੁੰਦਾ। ਫਿਰ ਘਰ ਵਾਲੀ ਨੇ ਵਾਪਸ ਮੋੜਿਆ। ਫਿਰ ਹਜ਼ੂਰ ਨੇ ਆਖਿਆ, ਸਮਝ ਲੱਗ ਗਈ ਹੈ, ਕੁਝ ਨਾਲ ਨਹੀਂ ਜਾਣਾ। ਐਸੇ ਸਮਝ ਦੇ ਦੁਆਰ ਖੁੱਲੇ ਨੇ। ਗੁਰੂ ਦੇ ਚਰਨਾਂ ਦੇ ਵਿੱਚ ਜੁੜ ਗਿਆ। ਅੰਧਲੇ ਤ੍ਰਿਭੁਵਨ ਸੁਝਿਆ, ਜਿਸ ਨੂੰ ਪਤਾ ਹੀ ਕੁਝ ਨਹੀਂ ਸੀ ਪਰਲੋਕ ਕੀ ਹੈ, ਮੌਤ ਕੀ ਹੈ, ਜਨਮ ਕੀ ਹੈ, ਕੁਝ ਵੀ ਨਹੀਂ ਸੀ ਪਤਾ। ਘਰ ਦੇ ਵਿੱਚ ਸਰਾਧ ਰੱਖ ਕੇ ਬੈਠਾ ਸੀ, ਪਤਾ ਹੀ ਨਹੀਂ ਸੀ ਕੁਝ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਤੇਰੇ ਪਿਤਾ ਜੀ ਭੁੱਖੇ ਬੈਠੇ ਨੇ। ਉਹ ਕਹਿਣ ਲੱਗਾ, ਮਹਾਰਾਜ ਮੇਰੇ ਪਿਤਾ ਜੀ ਤੇ ਬੜੇ ਭਗਤੀ ਵਾਲੇ ਸਨ। ਗੁਰੂ ਨਾਨਕ ਸਾਹਿਬ ਜੀ ਨੇ ਦੱਸਿਆ ਕਿ ਅੰਦਰ ਦੀ ਸੁਰਤ ਡੋਲ ਗਈ, ਗਵੰਡੀਆਂ ਦੇ ਘਰ ਮਾਸ ਰਿੱਝ ਰਿਹਾ ਸੀ, ਸੁਰਤ ਚਲੀ ਗਈ। ਸੁਰਤ ਦਾ ਕੀ ਹੈ, ਇਸ ਸੁਰਤ ਨੂੰ ਕਿਹੜਾ ਖੰਭ ਲੱਗੇ ਹੁੰਦੇ ਨੇ, ਬਸ ਮਨ ਅੰਦਰ ਪਿਕਚਰ ਆਉਂਦੀ ਹੈ ਤੇ ਬੰਦਾ ਉੱਥੇ ਪਹੁੰਚ ਜਾਂਦਾ ਹੈ। ਪਤਾ ਹੀ ਕੁਝ ਨਹੀਂ ਸੀ, ਅੰਧਲੇ ਤ੍ਰਿਭੁਵਨ ਸੂਝਿਆ। ਗੁਰੂ ਸਾਹਿਬ ਜੀ ਨੇ ਦਿਖਾਇਆ ਫਿਰ ਕਿ ਭੋਜਨ ਤੇਰੇ ਪਿਤਾ ਨੂੰ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ। ਪਤਾ ਲੱਗਾ ਕੱਖ ਨਹੀਂ ਪਹੁੰਚ ਰਿਹਾ, ਇਹ ਸਭ ਹੇਰਾ ਫੇਰੀ ਹੈ, ਇਹ ਸਭ ਆਪਣੇ ਆਪਣੇ ਖਾਣ ਦੇ ਢੰਗ ਬਣਾਏ ਹੋਏ ਨੇ। ਮਹਾਰਾਜ ਕਹਿੰਦੇ ਨੇ, ਜੀਵਤ ਪਿਤਰ ਨਾ ਮਾਨੇ ਕੋ ਮੁਆ ਸਰਾਧ ਕਰਾਈ। ਜਿਉਂਦੇ ਜੀ ਸੇਵਾ ਨਹੀਂ ਕੀਤੀ, ਮਰਿਆਂ ਦੇ ਉੱਤੇ ਲੰਗਰ ਲਾ ਰਹੇ। ਸਾਹਿਬ ਜੀ ਨੇ ਸੁਮਤ ਦਿੱਤੀ। ਮਹਾਰਾਜ ਕਹਿੰਦੇ ਨੇ, ਅੰਧਲੇ ਤ੍ਰਿਭੁਵਨ ਸੁਝਿਆ, ਅੰਨੇ ਮਨੁੱਖ ਨੂੰ ਤਿੰਨੇ ਭਵਨ ਸੁਝ ਪਏ, ਮਾਤ ਲੋਕ, ਪਾਤਾਲ ਲੋਕ ਤੇ ਆਕਾਸ਼ ਲੋਕ। ਇਹ ਹੋ ਕੀ ਰਿਹਾ ਹੈ, ਬਣ ਕੀ ਰਿਹਾ ਹੈ ਸੰਸਾਰ ਦੇ ਵਿੱਚ? ਇਹ ਸਭ ਕੁਝ ਗੁਰੂ ਸਾਹਿਬ ਜੀ ਨੇ ਸੋਝੀ ਦਿੱਤੀ ਤੇ ਗਿਆਨ ਆ ਗਿਆ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਪੰਚਮ ਗੁਰਦੇਵ ਮਹਾਰਾਜ ਕਹਿੰਦੇ ਨੇ, ਸਤ ਸੰਗਤ ਦੀ ਮਹਿਮਾ ਸੁਣੋ। ਸਤ ਸੰਗਤ ਦੀ ਮਹਿਮਾ ਕੀ ਹੈ? ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ।
ਇਸ ਥਾਂ ਦੇ ਉੱਤੇ ਆ ਕੇ ਜਦੋਂ ਬੰਦਾ ਪ੍ਰੇਮ ਪਿਆਰ ਭਾਵਨਾ ਦੇ ਨਾਲ ਸਾਹਿਬ ਜੀ ਦੀ ਬਾਣੀ ਨੂੰ ਅੰਦਰੋਂ ਭਿੱਜ ਕੇ ਉਚਾਰਨ ਕਰਦਾ ਹੈ, ਪੜ੍ਹਦਾ ਹੈ, ਸੁਣਦਾ ਹੈ, ਉਹਦੇ ਅੰਦਰ ਦੀ ਮੈਲ ਧੁੱਪ ਜਾਂਦੀ ਹੈ। ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਏ ਉਹ ਧੋਏ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੇ ਕੇ ਰੰਗ। ਇਹ ਜਿਹੜੀ ਮਤ ਬੁੱਧ ਸਾਡੀ ਆਤਮਾ ਪਾਪਾਂ ਦੇ ਨਾਲ ਭਰੀ ਪਈ ਹੈ, ਸਾਡੇ ਅੰਦਰ ਜਿਹੜੇ ਮਾੜੇ ਵਿਚਾਰ, ਮਾੜੇ ਖਿਆਲ, ਇਹ ਸੱਚੇ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਕੇ ਜਦੋਂ ਕੋਈ ਮਨੁੱਖ ਪ੍ਰੇਮ ਦੇ ਨਾਲ ਚੌਂਕੜਾ ਲਾ ਕੇ ਵਾਹਿਗੁਰੂ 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 ਦੇ ਨਾਮ ਨੂੰ ਸਿਮਰਦਾ ਏ, ਸਾਹਿਬ ਕਹਿੰਦੇ ਨੇ ਮੈਲ ਖੋਈ ਕੋਟ ਅਘ ਹਰੇ। ਕੱਲੀ ਮੈਲ ਹੀ ਨਹੀਂ, ਉਹ ਜਿਹੜੇ ਅੰਦਰ ਕਰੋੜਾਂ ਪਾਪ ਬੰਦੇ ਦੇ ਬੈਠੇ ਹੋਏ ਸਨ, ਅੱਜ ਉਹ ਪਾਪ ਵੀ ਖਤਮ ਹੋ ਗਏ। ਅੰਦਰ ਦੀ ਸੁਰਤੀ, ਅੰਦਰ ਦੀ ਬਿਰਤੀ ਇੱਕਦਮ ਪਵਿੱਤਰ ਹੋ ਗਈ। ਜਿਵੇਂ ਸੁਨਿਆਰਾ ਕੁਠਾਲੀ ਦੇ ਵਿੱਚ ਪਾ ਕੇ ਸੋਨੇ ਦੀ ਖੋਟ ਕੱਢਦਾ ਹੈ, ਇਦਾਂ ਦੀਨ ਦਿਆਲ ਸੱਚੇ ਸਤਿਗੁਰੂ ਆਪਣੇ ਸਿੱਖ ਨੂੰ ਆਪਣੇ ਕੋਲ ਬਿਠਾ ਕੇ ਦਰਗਾਹੀ ਮਤ ਦੇ ਕੇ ਉਹਦੇ ਅੰਦਰ ਦੀ ਖੋਟ ਨੂੰ ਦੂਰ ਕਰਦੇ। ਤੇ ਜਿਹਦੇ ਉੱਤੇ ਸਮਰੱਥ ਗੁਰੂ ਹੱਥ ਧਰ ਦਵੇ, ਉਹਦੇ ਜੀਵਨ ਦੇ ਵਿੱਚੋਂ ਦੁੱਖ ਰੋਗ ਕਾ ਡੇਰਾ ਭੰਨਾ, ਉਹਦੇ ਜੀਵਨ ਦੇ ਵਿੱਚੋਂ ਦੁੱਖਾਂ ਰੂਪੀ ਡੇਰਾ ਜਿਹੜਾ ਹੈ ਉਹ ਭੰਨਿਆ ਜਾਂਦਾ ਹੈ, ਟੁੱਟ ਜਾਂਦਾ ਹੈ। ਸੰਤੋ ਸੁਖ ਹੋਵਾ ਸਭ ਥਾਈ, ਸਾਰੀਆਂ ਥਾਵਾਂ ਦੇ ਉੱਤੇ ਸੁੱਖ ਹੈ, ਆਨੰਦ ਹੈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਇਹ ਸਾਧੂ ਦੇ ਸੰਗਤ ਦੀ ਜਿਹੜੀ ਮਹਿਮਾ ਹੈ ਨਾ, ਗੁਰੂ ਦੀ ਜਿਹੜੀ ਮਹਿਮਾ ਹੈ, ਇਹ ਅਪਰੰਪਾਰ ਹੈ। ਗੁਰੂ ਦੀ ਬਖਸ਼ਿਸ਼ ਬਹੁਤ ਵੱਡੀ ਹੈ। ਦੀਨ ਦਿਆਲ ਸੱਚੇ ਸਤਿਗੁਰੂ ਜੀ ਆਖਦੇ ਨੇ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਇੱਥੇ ਜਿਨ੍ਹਾਂ ਨੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿ ਪਾਈਐ, ਗੁਰੂ ਦਾ ਹੁਕਮ ਪ੍ਰਾਪਤ ਕੀਤਾ, ਮੇਰੇ ਮਾਲਕ ਨੇ ਉਹਨਾਂ ਦੇ ਜੀਵਨ ਨੂੰ ਸਫਲ ਕਰ ਦਿੱਤਾ।